ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇਹ ਕਹਿ ਰਿਹਾ ਵੀ ਪੰਜਾਬ ਸਰਕਾਰ ਅਕਾਲ ਤਖਤ ਨਾਲ ਮੱਥਾ ਲਾ ਰਹੀ ਹੈ, ਬਿਲਕੁਲ ਗਲਤ ਹੈਗਾ।
ਹੂੰ ਹੂੰ
ਸੋ ਪੰਜਾਬ ਸਰਕਾਰ ਬਿਲਕੁਲ ਅਕਾਲ ਤਖਤ ਨਾਲ ਮੱਥਾ ਨਹੀਂ ਲਾ ਰਹੀ, ਉਹ ਸ਼੍ਰੋਮਣੀ ਕਮੇਟੀ ਦੇ ਅੰਦਰ ਜੋ ਗੜਬੜਾਂ ਨੇ ਉਹਨੂੰ ਐਕਸਪੋਜ਼ ਕਰ ਰਹੀ ਆ।
ਹੂੰ ਹੂੰ
ਇਹ ਕਮੇਟੀ ਪ੍ਰਧਾਨ ਨੂੰ ਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਮੰਨਣਾ ਚਾਹੀਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਅੰਦਰੂਨੀ ਹਾਲਤ ਠੀਕ ਨਹੀਂ ਹੈ, ਬਹੁਤ ਵੱਡੇ ਘਪਲੇ ਤੇ ਬਹੁਤ ਵੱਡੀਆਂ ਗੜਬੜਾਂ ਨੇ ਜਿਹੜੀਆਂ ਹੋ ਰਹੀਆਂ ਨੇ।
ਹੂੰ
ਜਾਂ ਤਾਂ ਉਹਦੀ ਨਿਰਪੱਖ ਸਿੱਖ ਵਿਦਵਾਨਾਂ ਤੋਂ ਪੜਤਾਲ ਕਰਾਈ ਜਾਵੇ, ਉਹਦੇ ਵਿੱਚ ਕੁਝ ਸਰਕਾਰ ਦੇ ਨੁਮਾਇੰਦੇ ਵੀ ਪਾਏ ਜਾਣ, ਬਾਕੀ ਸਿੱਖ ਵਿਦਵਾਨ ਪਾਏ ਜਾਣ।
ਜੀ
ਜਦੋਂ ਰਿਕਾਰਡਸ ਦਾ ਕੰਪਿਊਟਰੀਕਰਨ ਨਹੀਂ ਹੋਇਆ, ਉਸ ਬੰਦੇ ਨੂੰ ਦਸ ਕਰੋੜ ਰੁਪਈਆ ਜਿਹੜਾ ਕੁਛ ਇੱਕ ਦੋ ਤਿੰਨ ਸਾਲਾਂ ਵਿੱਚ ਜਿੰਨੇ ਵੀ ਟਾਈਮ 'ਚ ਉਹ ਦਿੱਤਾ ਗਿਆ ਹਨਾ, ਸੋ ਜੇ ਉਹ ਉਹ ਇਫੈਕਟਿਵਲੀ ਕੰਮ ਨਹੀਂ ਕਰਿਆ, ਉਹਨੇ ਪਰਫਾਰਮ ਨਹੀਂ ਕਰਿਆ, ਤੇ ਹੁਣ ਫਿਰ ਉਹ ਜਿਹੜਾ ਫੌਜਦਾਰੀ ਕਿਤੇ ਨਾ ਕਿਤੇ ਜਿਹੜੀ ਕੁਤਾਹੀ ਹੋਈ ਆ, ਸਰਕਾਰ ਨੂੰ ਇਸੇ ਕਰਕੇ ਅੱਗੇ ਆਉਣਾ ਪਿਆ।
ਜੀ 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 ਹੂੰ ਹੂੰ
ਜੇ ਬਾਦਲ ਕਿਆਂ ਦੀ ਸਰਕਾਰ ਹੁੰਦੀ ਤਾਂ ਫਿਰ ਜਿਸ ਤਰ੍ਹਾਂ ਮਾਫੀਆਂ ਦਵਾਈਆਂ ਗਈਆਂ ਨੇ ਤੇ ਇਹ ਸਾਰਾ ਟਲ ਜਾਣਾ ਸੀ।
ਜੀ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਨਾਲ ਸਰਕਾਰ ਜਿਹੜੀ ਆ ਮੱਥਾ ਲਾ ਰਹੀ ਹੈ, ਫਿਰ ਜਿਹੜੀ ਇੰਟਰਨਲ ਡੈਮੋਕ੍ਰੇਸੀ ਹੈ ਉੱਤੇ ਕਿਉਂ ਵਿਚਾਰ ਵਟਾਂਦਰਾ ਨਹੀਂ ਹੁੰਦਾ ਹੈਗਾ? ਹੁਣ ਜੇ ਆਪਾਂ ਕਹੀਏ ਕਿ ਜਿਹੜੇ ਉੱਥੇ ਧਰਨਾ ਲਾ ਕੇ ਬੈਠੇ ਹੋਏ ਨੇ, ਜਿਹੜੇ ਚਾਰ ਪੰਜ ਸਾਲ ਤੋਂ ਮਸਲਾ ਇਹ ਚੱਲ ਰਿਹਾ ਹੈਗਾ ਹੈ, ਕਿਉਂ ਨਹੀਂ ਉਹਨਾਂ ਨੂੰ ਸੈਟੀਸਫਾਈ ਕਰਵਾਇਆ ਜਾ ਸਕਿਆ? ਕੀ ਕਾਰਨ ਕੀ ਹੈ? ਕਿਉਂ ਨਹੀਂ ਸ਼੍ਰੋਮਣੀ ਕਮੇਟੀ ਇੱਕ ਵਫਦ ਭੇਜਦੀ ਕਿ ਆਹ ਦੇਖੋ ਜੀ, ਆਹ ਮਿਸਮੈਨੇਜਮੈਂਟ ਹੈ, ਆਹ ਮਸਲਾ ਸੀ ਇਸ ਤਰੀਕੇ ਦੇ ਨਾਲ ਹੱਲ ਕਰ ਦਿੱਤਾ, ਹੋਰ ਤੁਸੀਂ ਕੀ ਚਾਹੁੰਦੇ ਹੈਗੇ ਹੋ? ਮਤਲਬ ਫਿਰ ਉੱਥੇ ਗੱਲ ਤੇ ਉਹੀ ਆ ਗਈ ਨਾ, ਆਪਾਂ ਇਹ ਤੇ ਚਾਹੁੰਦੇ ਹਾਂ ਕਿ ਸਰਕਾਰ ਆਪਣੀਆਂ ਹੱਦਾਂ 'ਚ ਰਹੇ, ਪਰ ਕੀ ਅਸੀਂ ਆਪਣੀਆਂ ਹੱਦਾਂ ਨੂੰ ਸਟਰੋਂਗ ਕਰ ਰਹੇ ਹਾਂ? ਦੂਜੇ ਬੰਨੇ ਸਰਦਾਰ ਜਗਰੂਪ ਸਿੰਘ ਸੇਖੋਂ ਹੋਣਾ ਦੀ ਉਹਨਾਂ ਨੇ ਪੰਚਾਇਤ ਸਮਿਤੀ ਦੀਆਂ ਜਿਹੜੀਆਂ ਚੋਣਾਂ ਹੈਗੀਆਂ ਨੇ ਉਸ ਹਵਾਲੇ ਦੇ ਨਾਲ ਉਹਨਾਂ ਨੇ ਇੱਕ ਵੱਡਾ ਆਰਟੀਕਲ ਜਿਹੜਾ ਉਹਨਾਂ ਨੇ ਵੀ ਲਿਖਿਆ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਉਹ ਇਸ ਨੂੰ ਵਿਧਾਨ ਸਭਾ ਦੀ ਜਿੱਤ ਦੇ ਨਾਲ ਕੰਪੈਰੀਜ਼ਨ ਕਰਕੇ ਜੋੜ ਰਹੇ ਨੇ। ਖਾਸ ਕਰਕੇ ਉਹਨਾਂ ਨੇ ਕਾਂਗਰਸ ਦਾ ਕੰਪੈਰੀਜ਼ਨ ਲਿਆ ਹੈਗਾ ਉੱਨੀ ਸੌ, ਜੇ ਆਪਾਂ ਕਹੀਏ ਕਿ ਜਦੋਂ ਬੇਅੰਤ ਸਿੰਘ ਹੋਣਾ ਦੀ ਗੌਰਮੈਂਟ ਸੀ, ਉਸ ਤੋਂ ਬਾਅਦ ਜਦੋਂ ਉੱਨੀ ਸੌ ਸਤਾਨਵੇਂ ਦੀਆਂ ਜਿਹੜੀਆਂ ਚੋਣਾਂ ਆਉਂਦੀਆਂ ਨੇ, ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਜਿੱਤਦੇ ਹੈਗੇ ਨੇ, ਕੀ ਕੁਝ ਇਹਨਾਂ ਨੇ ਕਿਹਾ ਹੈਗਾ? ਕੀ ਇਹ ਵੀ ਸਰਕਾਰ ਦੇ ਕਿਸੇ ਨਾ ਕਿਸੇ ਹੱਕ ਦੇ ਵਿੱਚ ਨਹੀਂ ਜਾਂਦਾ ਹੈਗਾ?
ਹਾਂਜੀ ਹਾਂਜੀ ਸੋ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਪੰਜਾਬ ਦੀ ਜਿਹੜੀ ਵੋਟ ਪੋਲਿਟਿਕਸ ਹੈਗੀ ਆ, ਵੋਟਾਂ ਲੋਕ ਕਿਸ ਢੰਗ ਨਾਲ ਪਾਉਂਦੇ ਆ, ਕਿਹੜੇ ਕਿਹੜੇ ਮੁੱਦੇ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਰਹੇ ਆ ਇਹ, ਇਹ ਹਰ ਛੇ ਮਹੀਨੇ ਬਾਅਦ ਵੋਟ ਸੈਂਪਲਿੰਗ ਆ ਜਿਹੜੇ ਕਰਦੇ ਰਹੇ ਆ।
ਹੂੰ ਹੂੰ ਹੂੰ
ਸੋ ਵੋਟ ਪੈਟਰਨਸ ਬਾਰੇ ਸਰਦਾਰ ਜਗਰੂਪ ਸਿੰਘ ਸੇਖੋਂ ਦਾ ਬਹੁਤ ਵੱਡੀ ਮੁਹਾਰਤ ਜਿਹੜੀ ਹੈਗੀ ਆ ਉਹ ਹੈਗੀ ਆ।
ਜੀ ਹੂੰ
ਸੋ ਉਹਨਾਂ ਦਾ ਇੰਗਲਿਸ਼ ਟ੍ਰਿਬਿਊਨ ਵਿੱਚ ਜਿਹੜਾ ਆਰਟੀਕਲ ਲਿਖ ਲੱਗਿਆ ਵੀ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੇ ਜਿਸ ਤਰ੍ਹਾਂ ਹੁੰਝਾ ਫੇਰੂ ਜਿੱਤ ਪ੍ਰਾਪਤ ਕਰੀ ਹੈ ਆਮ ਆਦਮੀ ਪਾਰਟੀ ਨੇ, ਕੀ ਇਸੇ ਤਰ੍ਹਾਂ ਹੁੰਝਾ ਫੇਰੂ ਜਿੱਤ ਅਗਲੇ ਸਾਲ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਕਰ ਸਕਦੀ ਹੈ?
ਹੂੰ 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 ਹੂੰ
ਸੋ ਜਗਰੂਪ ਸਿੰਘ ਸੇਖੋਂ ਦਾ ਕਹਿਣਾ ਵੀ ਇਸ ਤਰ੍ਹਾਂ ਨਹੀਂ ਹੋਵੇਗਾ।
ਹੂੰ ਜੀ।
ਉਹਨਾਂ ਨੇ ਉਦਾਹਰਨ ਦਿੱਤੀ ਆ ਉੱਨੀ ਸੌ ਚੁਰਾਨਵੇਂ ਦੀਆਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ।
ਉਹ ਕਹਿੰਦੇ ਵੀ ਪਹਿਲੀ ਵਾਰ ਪੰਜਾਬ ਵਿੱਚ ਪੰਚਾਇਤ ਸਮਿਤੀ ਦੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਬੇਅੰਤ ਸਿੰਘ ਦੇ ਮੁੱਖ ਮੰਤਰੀ ਹੁੰਦਿਆਂ ਉੱਨੀ ਸੌ ਚੁਰਾਨਵੇਂ ਵਿੱਚ ਹੋਈਆਂ ਸੀ, ਜਿਹੜੀਆਂ ਕਿ ਬਹੁਤ ਵੱਡੀ ਪੱਧਰ ਤੇ ਜਿਵੇਂ ਅੱਜ ਆਮ ਆਦਮੀ ਪਾਰਟੀ ਨੇ ਜਿੱਤੀਆਂ, ਇਸੇ ਤਰ੍ਹਾਂ ਬੇਅੰਤ ਸਿੰਘ ਨੇ ਜਿਹੜੀਆਂ ਜਿੱਤੀਆਂ ਸੀ।
ਹੂੰ ਜੀ
ਸੋ ਜਿੰਨਾ ਬਾਹੂਬਲ ਬੇਅੰਤ ਸਿੰਘ ਨੇ ਵਰਤਿਆ ਸੀ, ਮਸਲ ਪਾਵਰ, ਆਪਣੀ ਸਾਰੀ ਸਰਕਾਰ ਦੀ ਪਾਵਰ, ਉਸੇ ਤਰ੍ਹਾਂ ਦੀ ਪਾਵਰ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਨੇ ਵਰਤੀ ਆ।
ਹੂੰ ਹੂੰ ਜੀ ਹੂੰ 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 ਜੀ
ਉਹ ਕਹਿੰਦਾ ਵੀ ਉੱਨੀ ਸੌ ਚੁਰਾਨਵੇਂ ਵਿੱਚ ਜਿਹੜੀ ਹੁੰਝਾ ਫੇਰੂ ਜਿੱਤ ਹੋਈ ਸੀ, ਉਹਦਾ ਇਹ ਹੋਇਆ ਵੀ ਉੱਨੀ ਸੌ ਸਤਾਨਵੇਂ ਵਿੱਚ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਤਾਂ ਜਿਹੜੀ ਕਾਂਗਰਸ ਪਾਰਟੀ ਉੱਨੀ ਸੌ ਬਾਨਵੇਂ ਵਿੱਚ ਸਤਾਸੀ ਸੀਟਾਂ ਲੈ ਕੇ ਗਈ ਸੀ, ਚਾਰ ਪੰਜ ਸੀਟਾਂ ਹੀ ਘੱਟ ਸੀ ਆਮ ਆਦਮੀ ਪਾਰਟੀ ਨਾਲੋਂ, ਹਨਾ, ਉਹ ਉੱਨੀ ਸੌ ਸਤਾਨਵੇਂ ਦੀਆਂ ਵਿਧਾਨ ਸਭਾ 'ਚ ਸਿਰਫ ਚੌਦਾਂ ਸੀਟਾਂ ਜਿੱਤਣ ਵਿੱਚ ਕਾਮਯਾਬ ਰਹੀ, ਸਤਾਸੀ ਤੋਂ ਚੌਦਾਂ ਤੇ ਡਿੱਗ ਪਈ।
ਹੂੰ ਜੀ ਹੂੰ ਜੀ ਜੀ ਹੂੰ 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 ਕਿੰਨਾ ਮਤਲਬ ਫਰਕ ਆ ਗਿਆ।
ਹੁਣ ਬਾਨਵੇਂ ਵਾਲੇ ਵੀ ਚੌਦਾਂ ਤੇ ਡਿੱਗਦੇ ਆ ਜਾਂ ਪੱਚੀ ਤੇ ਡਿੱਗਦੇ ਆ, ਇਹ ਇਹ ਦੇਖਣ ਵਾਲੀ ਗੱਲ ਹੋਵੇਗੀ।
ਹੂੰ ਹੂੰ ਜੀ
ਇਸੇ ਤਰ੍ਹਾਂ ਉਹ ਲੋਕ ਸਭਾ ਦੀ ਗੱਲ ਕਰਦੇ ਆ, ਕਹਿੰਦੇ ਲੋਕ ਸਭਾ ਵੀ ਉੱਨੀ ਸੌ ਛਿਆਨਵੇਂ ਵਾਲੀ ਲੋਕ ਸਭਾ ਤੋਂ ਪਹਿਲਾਂ ਕਾਂਗਰਸ ਕੋਲ ਬਾਰਾਂ ਲੋਕ ਸਭਾ ਦੀਆਂ ਸੀਟਾਂ ਸੀ, ਜਿਹੜੀਆਂ ਕਿ ਉੱਨੀ ਸੌ ਛਿਆਨਵੇਂ ਵਿੱਚ ਘਟ ਕੇ ਸਿਰਫ ਦੋ ਰਹਿ ਗਈਆਂ, ਹਨਾ।
ਹੂੰ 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 ਜੀ ਜੀ ਹੂੰ
ਸੋ ਬਾਰਾਂ ਤੋਂ ਦਸ ਸੀਟਾਂ ਦਾ ਜਿਹੜਾ ਹੈਗਾ, ਜਿਨ੍ਹਾਂ ਨੇ ਉੱਨੀ ਸੌ ਚੁਰਾਨਵੇਂ ਵਿੱਚ ਹੁੰਝਾ ਫੇਰੂ ਜਿੱਤ ਪੰਚਾਇਤ ਸਮਿਤੀਆਂ ਵਿੱਚ ਤੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਜਿੱਤੀ ਸੀ, ਉਹ ਕਹਿੰਦੇ ਵੀ ਇਸ ਤਰ੍ਹਾਂ ਖੜ ਗਏ।
ਉਹ ਘੱਟ ਰਹਿਣਾ। ਹੂੰ ਜੀ ਹੂੰ
ਸੋ ਜਗਰੂਪ ਸਿੰਘ ਸੇਖੋਂ ਕਹਿੰਦੇ ਵੀ ਉਹਦੇ ਕਾਰਨ ਕੀ ਆ? ਕਾਨੂੰਨ ਤੇ ਵਿਵਸਥਾ ਦੀ ਵਿਗੜਦੀ ਹੋਈ ਸਥਿਤੀ। ਸੋ ਉਹਨਾਂ ਨੇ ਇਹ ਕਿਹਾ, ਸਮਾਜ ਵਿੱਚ ਸਰਕਾਰ ਦੇ ਕੰਮਾਂ ਪ੍ਰਤੀ ਬੇਵਿਸ਼ਵਾਸੀ, ਜਿਹੜੇ ਐਮ ਐਲ ਏ ਜਾਂ ਐਮ ਪੀ ਨੇ ਜਾਂ ਸਰਕਾਰ ਦੇ ਪ੍ਰਤੀਨਿਧ ਨੇ, ਉਹਨਾਂ ਦਾ ਲੋਕਾਂ ਨਾਲ ਕੋਈ ਮੇਲ ਜੋਲ ਨਾ ਹੋਣਾ, ਵਿੱਚ ਗੈਪ ਪੈ ਜਾਣਾ ਤੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਾ ਉਤਰਨਾ ਜਿਹੜਾ ਹੈਗਾ, ਇਹ ਸਰਕਾਰ ਦੀਆਂ ਬਹੁਤ ਵੱਡੀਆਂ ਇਹ ਮੇਨ ਖਾਮੀਆਂ ਨੇ ਵੀ ਲੋਕਾਂ ਨੇ ਜਿਨ੍ਹਾਂ ਸੁਪਨਿਆਂ ਨੂੰ ਲੈ ਕੇ ਸਰਕਾਰ ਸਜਾਈ ਸੀ, ਉਹ ਸਰਕਾਰ ਹੈ ਜਿਹੜੀ ਲੋਕਾਂ ਦੇ ਸੁਪਨਿਆਂ ਤੇ ਪੂਰੀ ਨਹੀਂ ਉਤਰਦੀ, ਬੇਵਿਸ਼ਵਾਸੀ ਹੈਗੀ ਆ, ਕਾਨੂੰਨ ਵਿਵਸਥਾ ਦੀ ਮਾੜੀ ਹਾਲਤ ਆ ਤੇ ਜਿਹੜੇ ਲੋਕ ਪ੍ਰਤੀਨਿਧ ਨੇ ਉਹ ਲੋਕਾਂ ਤੱਕ ਅਪਰੋਚੇਬਲ ਨਹੀਂ ਹੈਗੇ।
ਹੂੰ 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 ਹੂੰ
ਇਹੋ ਹੀ ਸਥਿਤੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀਓਂ ਲਾਹਿਆ ਗਿਆ ਆਖਰੀ ਦਿਨ, ਉਦੋਂ ਇਹੀ ਸੀ ਵੀ ਕੈਪਟਨ ਅਮਰਿੰਦਰ ਸਿੰਘ ਆਪ ਹੀ ਅਵੇਲੇਬਲ ਨਹੀਂ ਸੀ, ਐਮਐਲਏ ਨੂੰ ਵੀ ਨਹੀਂ ਸੀ ਮਿਲਦੇ।
ਹੂੰ ਉਦੋਂ ਵੀ ਬਣੀ ਸੀ ਜੀ। ਹੂੰ ਜੀ ਜੀ ਹੂੰ
ਸੋ ਉਹ ਸਥਿਤੀ ਹੈ ਜਿਹੜੀ ਹੌਲੀ ਹੌਲੀ ਪਹੁੰਚ ਰਹੀ ਹੈਗੀ ਆ। ਹੁਣ ਦੇਖੋ ਜਗਰੂਪ ਸਿੰਘ ਸੇਖੋਂ ਵੈਸੇ ਵੋਟ ਪੋਲਿਟਿਕਸ ਦੇ ਉਹ ਸਭ ਤੋਂ ਵੱਡੇ ਪੰਜਾਬ ਵਿੱਚ ਦੋ ਤਿੰਨ ਕੀ ਬੰਦੇ ਨੇ ਜਿਹੜੇ ਇਸ ਇਸ ਪੈਟਰਨ, ਜਿਹੜੀ ਪੋਲਿਟਿਕਸ ਪੈਟਰਨ ਵਾਲੀ ਵੋਟਾਂ ਵਾਲੀ, ਉਹਦੇ ਮਾਹਰ ਨੇ।
ਜੀ ਹੂੰ ਜੀ
ਸੋ ਉਹਨਾਂ ਦਾ ਆਰਟੀਕਲ ਇੰਗਲਿਸ਼ ਟ੍ਰਿਬਿਊਨ ਵਿੱਚ ਹੈ ਜਿਹੜਾ ਇਹ ਕਹਿੰਦਿਆਂ ਲੱਗਿਆ ਹੈ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ ਇਸ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੈ ਜਾਂ ਸਰਕਾਰ ਵੱਲੋਂ ਕੀ ਕੋਈ ਅ, ਅਮਲ ਜਿਹੜੇ ਨੇ ਕੀਤੇ ਜਾਂਦੇ ਨੇ ਜਾਂ ਨਹੀਂ, ਕਿਉਂਕਿ ਦੋਨੋਂ ਹੀ ਆਰਟੀਕਲ, ਇੱਕ ਵੋਟਾਂ ਨੂੰ ਲੈ ਕੇ ਤੇ ਦੂਜਾ ਆਰਥਿਕਤਾ ਨੂੰ ਲੈ ਕੇ, ਕਾਫੀ ਇੰਪੋਰਟੈਂਟ ਜੇ ਆਪਾਂ ਕਹੀਏ ਕਿ ਹੈਗੇ ਨੇ। ਅ, ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਸਤਿੰਦਰ ਸਿੰਘ ਕੋਹਲੀ ਹੋਣਾਂ ਦੀ ਜਿਹੜੀ ਗ੍ਰਿਫਤਾਰੀ ਪਿਛਲੇ ਦਿਨੀ ਹੋਈ ਹੈਗੀ ਹੈ ਔਰ ਖਾਸ ਕਰਕੇ ਤਿੰਨ ਸੌ ਅਠਾਈ ਸਰੂਪਾਂ ਵਾਲਾ ਜਿਹੜਾ ਮਸਲਾ ਹੈਗਾ ਹੈ ਔਰ ਇਹ ਅ, ਸਾਬਕਾ ਸੀਏ ਜੇ ਆਪਾਂ ਕਹੀਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚਾਹੇ ਉਹਨਾਂ ਦੇ ਅਕਾਊਂਟ ਹੋਣ ਜਾਂ ਹੋਰ ਵੀ ਜਿਹੜੇ ਕਾਲਜਸ ਵਗੈਰਾ ਦੇ ਅਕਾਊਂਟ ਹੋਣ, ਉਹਨਾਂ ਦੇ ਸੰਬੰਧ ਦੇ ਵਿੱਚ ਜਿਹੜਾ ਹੈ ਇਹਨਾਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਹੈ। ਅ, ਕੀ ਕਹੋਗੇ, ਜਦੋਂ ਪੜਤਾਲੀਆ ਕਮਿਸ਼ਨ ਜਦੋਂ ਬੈਠਾ ਸੀ ਸਰਦਾਰ ਈਸ਼ਰ ਸਿੰਘ ਹੋਣਾਂ ਵਾਲੀ ਜਿਹੜੀ ਟੀਮ ਹੈਗੀ ਸੀ, ਉਹਨਾਂ ਦੇ ਵੱਲੋਂ ਬਕਾਇਦਾ ਸਿਫਾਰਿਸ਼ ਕੀਤੀ ਗਈ ਸੀ ਕਿ ਜੇ ਇਹ ਸਾਰਾ ਕੁਝ ਜਿਹੜਾ ਹੈ ਚੰਗੇ ਤਰੀਕੇ ਦੇ ਨਾਲ ਹੋ ਜਾਂਦਾ ਤੇ ਇਹ ਮਸਲਾ ਪੈਣਾ ਹੀ ਨਹੀਂ ਸੀ। ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਸੋ ਮਿਸਮੈਨੇਜਮੈਂਟ ਆਫ ਅਫੇਅਰਸ ਆ ਜਿਹੜੀ ਹੋਈ ਹੈਗੀ ਆ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ। ਸੋ ਚੰਗਾ ਸੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਕੋਈ ਨਾ ਕੋਈ ਕਾਰਜ ਆ ਜਿਹੜਾ ਕਰ ਲੈਂਦੀ ਹੈ ਦੋਸ਼ੀਆਂ ਨੂੰ ਸਜ਼ਾ ਦੇਣ ਦਾ, ਕਿਉਂਕਿ ਦੋਸ਼ੀ ਸਾਰੇ ਜਿਹੜੇ ਨਾਮਜ਼ਦ ਹੋਏ ਨੇ ਉਹ ਸ਼੍ਰੋਮਣੀ ਕਮੇਟੀ ਦੇ ਕਿਤੇ ਨਾ ਕਿਤੇ ਮੈਨੇਜਰ, ਮੁਲਾਜ਼ਮ ਜਾਂ ਅਫਸਰਸ਼ਾਹੀ ਚ ਰਹੇ ਨੇ।
ਹੂੰ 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 ਹੂੰ
ਤਾਂ ਸ਼੍ਰੋਮਣੀ ਕਮੇ ਇਹ ਸੰਦੇਸ਼ ਜਾ ਰਿਹਾ ਹੈ ਵੀ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਉਹਨਾਂ ਲੋਕਾਂ ਨੂੰ ਬਚਾਉਣ ਦਾ ਯਤਨ ਕਰ ਰਹੀ ਹੈਗੀ ਆ।
ਜੀ ਜੀ ਹੂੰ
ਸੋ ਵਾਰ-ਵਾਰ ਕਿਉਂਕਿ ਗੁਰਦੁਆਰਾ ਕਮਿਸ਼ਨ ਕੋਲ ਵੀ ਗਿਆ, ਗੁਰਦੁਆਰਾ ਕਮਿਸ਼ਨ ਨੇ ਵੀ ਜਿਹੜੀ ਹੈਗੀ ਆ ਗੁੰਗਲੂਆਂ ਤੋਂ ਮਿੱਟੀ ਝਾੜੀ ਆ, ਉਹ ਮਿਸਟਰ ਕਲੇਰ ਹੀ ਨੇ ਸ਼ਾਇਦ ਗੁਰਦੁਆਰਾ ਕਮਿਸ਼ਨ ਦੇ, ਉਹ
ਹੂੰ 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 ਮੈਂ ਜਿਹੜਾ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਵੀ ਆਇਆ ਕਿ ਇਸ ਦੇ ਵਿੱਚ ਬਕਾਇਦਾ ਸੀਗਾ ਕਿ ਜਿਨ੍ਹਾਂ ਨੇ ਕੀਤਾ ਹੈਗਾ ਉਹਨਾਂ ਤੇ ਫੌਜਦਾਰੀ ਮੁਕੱਦਮੇ ਹੋਣੇ ਚਾਹੀਦੇ ਨੇ, ਤੇ ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਹੈਗੀ ਆ ਕਿ ਇਹਨਾਂ ਨੂੰ ਸੀਏ ਸਾਹਿਬ ਨੂੰ ਬਚਾਉਣ ਦੇ ਲਈ ਉਹ ਫੌਜਦਾਰੀ ਮੁਕੱਦਮੇ ਵਾਲਾ ਮਸਲਾ ਠੰਡਾ ਜਿਹੜਾ ਪਾ ਦਿੱਤਾ ਗਿਆ।
ਹੁਣ ਨਹੀਂ ਦਰਜ ਹੋਏ। ਹਾਂ, ਬਿਲਕੁਲ ਬਿਲਕੁਲ। ਸੋ ਹੁਣ ਹੁਣ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਕਹਿ ਰਿਹਾ ਵੀ ਪੰਜਾਬ ਸਰਕਾਰ ਅਕਾਲ ਤਖਤ ਨਾਲ ਮੱਥਾ ਲਾ ਰਹੀ ਹੈ, ਬਿਲਕੁਲ ਗਲਤ ਹੈਗਾ।
ਹੂੰ ਹੂੰ
ਸੋ ਪੰਜਾਬ ਸਰਕਾਰ ਬਿਲਕੁਲ ਅਕਾਲ ਤਖਤ ਨਾਲ ਮੱਥਾ ਨਹੀਂ ਲਾ ਰਹੀ, ਉਹ ਸ਼੍ਰੋਮਣੀ ਕਮੇਟੀ ਦੇ ਅੰਦਰ ਜੋ ਗੜਬੜਾਂ ਨੇ ਉਹਨੂੰ ਐਕਸਪੋਜ਼ ਕਰ ਰਹੀ ਆ।
ਹੂੰ ਹੂੰ
ਇਹ ਕਮੇਟੀ ਪ੍ਰਧਾਨ ਨੂੰ ਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਮੰਨਣਾ ਚਾਹੀਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਅੰਦਰੂਨੀ ਹਾਲਤ ਠੀਕ ਨਹੀਂ ਹੈ, ਬਹੁਤ ਵੱਡੇ ਘਪਲੇ ਤੇ ਬਹੁਤ ਵੱਡੀਆਂ ਗੜਬੜਾਂ ਨੇ ਜਿਹੜੀਆਂ ਹੋ ਰਹੀਆਂ ਨੇ।
ਹੂੰ
ਜਾਂ ਤਾਂ ਉਹਦੀ ਨਿਰਪੱਖ ਸਿੱਖ ਵਿਦਵਾਨਾਂ ਤੋਂ ਪੜਤਾਲ ਕਰਾਈ ਜਾਵੇ, ਉਹਦੇ ਵਿੱਚ ਕੁਝ ਸਰਕਾਰ ਦੇ ਨੁਮਾਇੰਦੇ ਵੀ ਪਾਏ ਜਾਣ, ਬਾਕੀ ਸਿੱਖ ਵਿਦਵਾਨ ਪਾਏ ਜਾਣ।
ਜੀ
ਸੋ ਇਹ ਸ਼੍ਰੋਮਣੀ ਕਮੇਟੀ ਨੂੰ ਜਿਹੜਾ ਹੈਗਾ ਇੱਕ ਖੁੱਲ੍ਹਾ ਸੱਦਾ ਦੇਣਾ ਚਾਹੀਦਾ ਵੀ ਤੁਸੀਂ ਸਾਡੇ ਜਿਹੜੇ ਮੈਨੇਜਮੈਂਟ ਦੇ ਅਫੇਅਰਸ ਆ ਉਹਨੂੰ ਦੇਖ ਸਕਦੇ ਆ ਜਿਹੜੇ ਨਿਰਪੱਖ ਸਿੱਖ ਵਿਦਵਾਨ ਆ ਜਿਹੜੇ ਹੁਣ।
ਹੂੰ ਹੂੰ ਜੀ ਹੂੰ ਹੂੰ
ਪਰ ਸੰਦੇਸ਼ ਇਹ ਜਾ ਰਿਹਾ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹ ਸੁਖਬੀਰ ਸਿੰਘ ਬਾਦਲ ਦੀਆਂ ਹਦਾਇਤਾਂ ਤੇ ਉਹਨਾਂ ਲੋਕਾਂ ਨੂੰ ਬਚਾਉਣ ਦੇ ਯਤਨ ਕਰ ਰਿਹਾ ਜਿਨ੍ਹਾਂ ਦੀ ਮਿਸਮੈਨੇਜਮੈਂਟ ਨਾਲ ਜਦੋਂ ਰਿਕਾਰਡਸ ਦਾ ਕੰਪਿਊਟਰੀਕਰਨ ਨਹੀਂ ਹੋਇਆ, ਉਸ ਬੰਦੇ ਨੂੰ ਦਸ ਕਰੋੜ ਰੁਪਈਆ ਜਿਹੜਾ ਕੁਛ ਇੱਕ ਦੋ ਤਿੰਨ ਸਾਲਾਂ ਵਿੱਚ ਜਿੰਨੇ ਵੀ ਟਾਈਮ 'ਚ ਉਹ ਦਿੱਤਾ ਗਿਆ ਹਨਾ।
ਹੂੰ ਜੀ ਜੀ ਜੀ
ਸੋ ਜੇ ਉਹ ਉਹ ਇਫੈਕਟਿਵਲੀ ਕੰਮ ਨਹੀਂ ਕਰਿਆ, ਉਹਨੇ ਪਰਫਾਰਮ ਨਹੀਂ ਕਰਿਆ, ਤੇ ਹੁਣ ਫਿਰ ਉਹ ਜਿਹੜਾ ਫੌਜਦਾਰੀ ਕਿਤੇ ਨਾ ਕਿਤੇ ਜਿਹੜੀ ਕੁਤਾਹੀ ਹੋਈ ਆ, ਸਰਕਾਰ ਨੂੰ ਇਸੇ ਕਰਕੇ ਅੱਗੇ ਆਉਣਾ ਪਿਆ।
ਹੂੰ ਹੂੰ
ਜੇ ਬਾਦਲ ਕਿਆਂ ਦੀ ਸਰਕਾਰ ਹੁੰਦੀ ਤਾਂ ਫਿਰ ਜਿਸ ਤਰ੍ਹਾਂ ਮਾਫੀਆਂ ਦਵਾਈਆਂ ਗਈਆਂ ਨੇ ਤੇ ਇਹ ਸਾਰਾ ਟਲ ਜਾਣਾ ਸੀ, ਪਰ ਹੁਣ ਕਿਉਂਕਿ ਸਰਕਾਰ ਵਿਰੋਧੀ ਪਾਰਟੀ ਦੀ ਹੈ, ਸੋ ਕਿਤੇ ਨਾ ਕਿਤੇ ਇਹ ਮਸਲਾ ਜਿਹੜਾ ਹੈਗਾ ਕਾਨੂੰਨੀ ਸਕੰਜੇ ਵਿੱਚ ਫਸਦਾ ਜਾ ਰਿਹਾ।
ਜੀ ਜੀ ਹੂੰ
ਸੋ ਸਤਿੰਦਰ ਸਿੰਘ ਕੋਹਲੀ ਤੋਂ ਹੁਣ ਕੱਲਾ ਸਰੂਪਾਂ ਦੇ ਬਾਰੇ ਨਹੀਂ, ਹੋਰ ਬਹੁਤ ਸਾਰੀਆਂ ਪੁੱਛਗਿੱਛਾਂ ਹੋਣੀਆਂ ਵੀ ਉਹ ਬਾਦਲ ਕਿਆਂ ਦੇ ਅਫੇਅਰਸ ਨੂੰ ਕਿਸ ਤਰ੍ਹਾਂ ਡੀਲ ਕਰਦਾ ਸੀ।
ਜੀ ਜੀ ਤੇ ਆਪਾਂ ਗੱਲ ਜਿੱਦਾਂ ਇੰਟਰਨਲ ਡੈਮੋਕ੍ਰੇਸੀ ਦੀ ਵੀ ਕਰਦੇ ਹੈਗੇ ਆ, ਜਾਂ ਜਿੱਦਾਂ ਤੁਸੀਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਨਾਲ ਸਰਕਾਰ ਜਿਹੜੀ ਆ ਮੱਥਾ ਲਾ ਰਹੀ ਹੈ, ਫਿਰ ਜਿਹੜੀ ਇੰਟਰਨਲ ਡੈਮੋਕ੍ਰੇਸੀ ਹੈ ਉਹ 'ਤੇ ਕਿਉਂ ਵਿਚਾਰ ਵਟਾਂਦਰਾ ਨਹੀਂ ਹੁੰਦਾ ਹੈਗਾ? ਹੁਣ ਜੇ ਆਪਾਂ ਕਹੀਏ ਕਿ ਜਿਹੜੇ ਉੱਥੇ ਧਰਨਾ ਲਾ ਕੇ ਬੈਠੇ ਹੋਏ ਨੇ, ਜਿਹੜੇ ਚਾਰ ਪੰਜ ਸਾਲ ਤੋਂ ਮਸਲਾ ਇਹ ਚੱਲ ਰਿਹਾ ਹੈਗਾ ਹੈ, ਕਿਉਂ ਨਹੀਂ ਉਹਨਾਂ ਨੂੰ ਸੈਟੀਸਫਾਈ ਕਰਵਾਇਆ ਜਾ ਸਕਿਆ? ਕੀ ਕਾਰਨ ਕੀ ਹੈ? ਕਿਉਂ ਨਹੀਂ ਸ਼੍ਰੋਮਣੀ ਕਮੇਟੀ ਇੱਕ ਵਫਦ ਭੇਜਦੀ ਕਿ ਆਹ ਦੇਖੋ ਜੀ, ਆਹ ਮਿਸਮੈਨੇਜਮੈਂਟ ਹੈ, ਆਹ ਮਸਲਾ ਸੀ, ਇਸ ਤਰੀਕੇ ਦੇ ਨਾਲ ਹੱਲ ਕਰ ਦਿੱਤਾ, ਹੋਰ ਤੁਸੀਂ ਕੀ ਚਾਹੁੰਦੇ ਹੈਗੇ ਹੋ? ਮਤਲਬ ਫਿਰ ਉੱਥੇ ਗੱਲ ਤੇ ਉਹੀ ਆ ਗਈ ਨਾ, ਆਪਾਂ ਇਹ ਤੇ ਚਾਹੁੰਦੇ ਆ ਕਿ ਸਰਕਾਰ ਆਪਣੀਆਂ ਹੱਦਾਂ 'ਚ ਰਹੇ, ਪਰ ਕੀ ਅਸੀਂ ਆਪਣੀਆਂ ਹੱਦਾਂ ਨੂੰ ਸਟਰੋਂਗ ਕਰ ਰਹੇ ਹਾਂ, ਜਾਂ ਫਿਰ ਇਹੀ ਕਾਰਨ ਹੈ ਤਾਂ ਹੀ ਸੰਸਥਾਵਾਂ ਕਮਜ਼ੋਰ ਹੋ ਰਹੀਆਂ ਨੇ?
ਬਿਲਕੁਲ ਬਿਲਕੁਲ, ਅਸੀਂ ਉਸੇ ਮਾਡਲ ਤੇ ਸੰਸਥਾ, ਜੇ ਸਿੱਖ ਸੰਸਥਾ ਨੇ ਵੀ ਭਾਰਤ ਦੀਆਂ ਰਾਜਨੀਤਿਕ ਪਾਰਟੀਆਂ ਵਾਂਗ ਹੀ ਕੰਮ ਕਰਨਾ, ਫਿਰ ਸਾਨੂੰ ਸਿੱਖ ਸੰਸਥਾ ਉਸਾਰਨ ਦੀ ਲੋੜ ਨਹੀਂ ਹੈਗੀ।
ਹੂੰ
ਹੁਣ ਤੁਸੀਂ ਦੇਖੋ, ਇੱਕ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਲਈ ਚੰਡੀਗੜ੍ਹ ਵਿੱਚ ਜਾਂ ਮੋਹਾਲੀ 'ਚ ਧਰਨਾ ਲੱਗਿਆ ਹੋਇਆ, ਸਰਕਾਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ।
ਹੂੰ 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 ਜੀ ਜੀ ਹੂੰ
ਉਹੀ ਕੰਮ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਵੀ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਡੈਮੋਕ੍ਰੈਟਿਕ ਕਾਰਜ ਕਰ ਰਹੇ ਆ, ਸ਼੍ਰੋਮਣੀ ਕਮੇਟੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ।
ਹੂੰ ਜੀ ਜੀ ਕੋਈ ਸੁਣਵਾਈ ਨਹੀਂ ਕਰ ਰਹੀ। ਹੂੰ
It means Bharat ਸਰਕਾਰ ਤੇ ਸ਼੍ਰੋਮਣੀ ਕਮੇਟੀ ਦੇ ਵਰਕਿੰਗ ਪੈਟਰਨ ਵਿੱਚ ਕੋਈ ਵੀ ਫਰਕ ਨਹੀਂ ਹੈ।
ਫ ਕੋਈ ਫਰਕ ਨਹੀਂ ਹੈਗਾ ਜੀ, ਜਿੱਥੇ ਜਿਹਦੇ ਕੋਲ ਜਿਹੜੀ ਪਾਵਰ ਹੈਗੀ ਆ ਉਹ ਉਹਦੀ ਮਿਸਯੂਜ਼ ਕਰ ਰਿਹਾ।
ਜੇ ਇੱਕ ਉਹ ਉਹਦੀ ਮਿਸਯੂਜ਼ ਕਰਦਾ, ਸਰਕਾਰ ਕੋਲ ਸਰਕਾਰੀ ਪਾਵਰ ਆ, ਸ਼੍ਰੋਮਣੀ ਕਮੇਟੀ ਕੋਲ ਸ਼੍ਰੋਮਣੀ ਕਮੇਟੀ ਦੀ ਪਾਵਰ ਹੈਗੀ ਆ।
ਹੂੰ ਹੂੰ
ਸੋ ਸ਼੍ਰੋਮਣੀ ਕਮੇਟੀ ਦਾ ਸਾਰਾ ਜ਼ੋਰ ਜਿਹੜਾ ਹੈਗਾ ਸਿੱਖਾਂ ਦੀ ਗੋਲਕ ਦੇ ਪੈਸੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਰਾਜਨੀਤਿਕ ਸੱਤਾ ਵਿੱਚ ਸਥਾਪਿਤ ਕਰਨ ਦਾ ਲੱਗਿਆ, ਉਹਨਾਂ ਦਾ ਧਰਮ ਪ੍ਰਚਾਰ 'ਚ ਕੋਈ ਨਹੀਂ।
ਹੂੰ ਹੂੰ ਜੀ ਜੀ
ਹੁਣ ਸ਼੍ਰੋਮਣੀ ਕਮੇਟੀ ਵਿੱਚ ਆਪਾਂ ਵਿਦਵਾਨਾਂ ਦੀ ਗੱਲ ਕਰਕੇ ਆਏ ਹਾਂ ਪਹਿਲੀਆਂ ਸਵਾਲਾਂ ਦੇ ਵਿੱਚ, ਜਿਹੜੀ ਸ਼੍ਰੋਮਣੀ ਕਮੇਟੀ ਕੋਲ ਸਿਰਫ ਸਾਖੀਆਂ ਸੁਣਾਉਣ ਵਾਲੇ ਜਾਂ ਬਹੁਤ ਹੀ ਹਲਕੀ ਕਿਸਮ ਦੀ ਰਿਸਰਚ ਕਰਨ ਵਾਲੇ ਵਿਦਵਾਨ ਆ।
ਹੂੰ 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 ਜੀ ਜੀ
ਜਦੋਂ ਐਡੇ ਵੱਡੇ ਰਿਸੋਰਸਿਸ ਸੀ, ਇੱਕ ਬਹੁਤ ਵੱਡਾ ਰਿਸਰਚ ਗਰੁੱਪ ਹੁੰਦਾ ਜਿਹੜਾ global religious values, global politics, global economy ਦੇ ਮਾਮਲੇ ਵਿੱਚ ਇੱਕ ਐਡਾ ਵੱਡਾ ਥਿੰਕ ਟੈਂਕ ਸ਼੍ਰੋਮਣੀ ਕਮੇਟੀ ਕੋਲ ਹੁੰਦਾ ਤਾਂ ਕਿ ਉਹ ਉਸ ਸਮੁੱਚੀ ਕਾਇਨਾਤ ਲਈ ਸਿੱਖੀ ਦੇ ਸੰਦਰਭ ਚੋਂ ਨਵੀਂ ਵਿਆਖਿਆ ਦੇ ਸਕਦੇ ਹਨ।
ਹੂੰ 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 ਜੀ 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 ਹੂੰ ਹੂੰ
ਸੋ ਕੁਝ ਵੀ ਨਹੀਂ ਹੋ ਰਿਹਾ, ਸਿਰਫ ਸਾਖੀਆਂ ਸੁਣਾਉਣ ਵਾਲੇ ਜਾਂ ਸਨਾਤਨੀ ਪਰੰਪਰਾ ਚੋਂ ਸਿੱਖੀ ਦੀ ਵਿਆਖਿਆ ਕਰਨ ਵਾਲੇ ਲੋਕਾਂ ਨੂੰ ਲੱਖਾਂ ਲੱਖਾਂ ਰੁਪਇਆ ਦੇ ਕੇ ਜਿਹੜਾ ਹੈਗਾ ਉੱਥੇ ਵਿਦਵਾਨਾਂ ਦੇ ਤੌਰ ਤੇ ਭਰਤੀ ਕਰਿਆ।
ਜੀ ਹੂੰ
ਸੋ ਐਸਜੀਪੀਸੀ ਆਪਣੀਆਂ ਧਾਰਮਿਕ ਤੇ ਮੈਨੇਜਮੈਂਟ ਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈਗੀ ਆ, ਉਹਨੂੰ ਬਹੁਤ ਕਲੀਅਰ, ਕ੍ਰਿਸਟਲ ਕਲੀਅਰ ਹੋ ਕੇ ਸੰਗਤਾਂ ਦੇ ਸਾਹਮਣੇ ਪੇਸ਼ ਹੋਣਾ ਚਾਹੀਦਾ।
ਜੀ ਬਿਲਕੁਲ ਜੀ, ਸਿੱਖਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਇੱਕੋ ਇੱਕ ਸੰਸਥਾ ਜਿਹੜੀ ਇਸ ਟਾਈਮ ਹੈਗੀ ਆ ਜਿਹੜੀ ਇੰਨੇ ਵੱਡੇ ਪੱਧਰ ਤੇ ਜੇ ਆਪਾਂ ਕਹੀਏ ਕਿ ਕਾਰਜ ਹੁੰਦੇ ਨੇ, ਸਕੂਲ ਚੱਲਦੇ ਨੇ, ਕਾਲਜ ਚੱਲਦੇ ਨੇ, ਪਰ ਉਸ ਦੇ ਨਾਲ ਨਾਲ ਜੇ ਕਿਤੇ ਸਿੱਖੀ ਪ੍ਰਚਾਰ ਵਾਲੇ ਬੰਨੇ ਜਾਂ ਟਰਾਂਸਪੈਰੈਂਟ ਤਰੀਕੇ ਦੇ ਨਾਲ ਸਿੱਖਾਂ ਦੇ ਲਈ ਕੰਮ ਕਰਨ ਤੇ ਬਹੁਤ ਕੁਝ ਜਿਹੜਾ ਹੈ ਅਚੀਵ ਸ਼੍ਰੋਮਣੀ ਕਮੇਟੀ ਦੇ ਵੱਲੋਂ ਹੋ ਸਕਦਾ ਹੈ। ਪਰ ਆਪਾਂ ਇਹ ਕਹਿ ਸਕਦੇ ਹਾਂ ਕਿ ਜੋ ਕੁਝ ਪਿਛਲੇ ਸਾਲਾਂ ਦੇ ਵਿੱਚ ਹੋਇਆ ਹੈ, ਜਿਸ ਤਰੀਕੇ ਦੇ ਨਾਲ ਕਾਰਵਾਈਆਂ ਹੋਈਆਂ ਨੇ, ਉਸ ਦੇ ਨਾਲ ਸਵਾਲਾਂ ਦੇ ਘੇਰੇ ਦੇ ਵਿੱਚ ਸ਼੍ਰੋਮਣੀ ਕਮੇਟੀ ਜ਼ਰੂਰ ਰਹੀ ਹੈਗੀ ਆ।